ਪੰਜਾਬ ਨਿਊਜ਼ ਚੈਨਲ ਤੇ ਅੱਜ ਨੀਟੂ ਸ਼ਟਰਾਂ ਵਾਲੇ ਪਹੁੰਚੇ ਨੇ, ਗੱਲਬਾਤ ਜ਼ਰੂਰ ਕਰਦੇ। ਨੀਟੂ ਜੀ, Batala ਪਹੁੰਚੇ ਹੋ, ਕੀ ਮਤਲਬ ਲੈ ਕੇ ਪਹੁੰਚੇ?
ਦੇਖੋ, ਬਟਾਲੇ ਵਿੱਚ ਬਹੁਤ ਵਧੀਆ ਪਿਆਰ ਸਤਿਕਾਰ ਮਿਲਿਆ ਹੋਇਆ। ਪਰਮਾਤਮਾ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਇਹਨਾਂ ਨੂੰ ਹਮੇਸ਼ਾ ਤਰੱਕੀਆਂ ਬਖਸ਼ੇ, Batala ਹਮੇਸ਼ਾ ਵਧੀਆ ਸੋਚ ਚੱਲੇ ਔਰ ਅੱਗੇ ਤਰੱਕੀਆਂ ਕਰੇ ਜੀ। ਨੌਕਰੀਆਂ ਸਰਕਾਰੀ ਮਿਲਣ, ਇਹ ਹਰ ਖੁਸ਼ ਰਹਿਣ ਯਾਰ ਭਾਜੀ।
ਨੀਟੂ ਜੀ, ਜਿਹੜਾ ਚਿਹਰਾ ਚੁਣਿਆ ਜੇ ਬਟਾਲੇ, ਲੱਗਦਾ ਨਹੀਂ ਮਹਿਸੂਸ ਜਿਹਾ ਪਿਆ?
ਦੇਖੋ, ਮੈਂ ਰੱਬ ਦਾ ਨਾਮ ਲਊਂਗਾ ਪਹਿਲਾਂ, ਫਿਰ ਬਾਕੀ ਗੱਲਾਂ ਬਾਅਦ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ। ਹਾਲੇਲੂਇਆ। ਗੌਸ ਪਾਕ ਖੁਸ਼ੀਆਂ ਦੇਵੇ, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ, ਜੈਕਾਰਾ ਦਰਬਾਰ ਕੀ ਜੈ, ਜੈਕਾਰਾ ਬਾਪੂ ਲਾਲ ਬਾਦਸ਼ਾਹ, ਜੈਕਾਰਾ ਬਾਪੂ ਮਹਾਰਾਜ ਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਦੇਖੋ ਜੀ, ਇਹ ਸ਼ਰੀਫ ਬੰਦੇ ਆ ਦੁਨੀਆ ਦੇ ਵਿੱਚ। ਦੇਖੋ ਭਾਈ, ਬੰਦੇ ਬਹੁਤ ਦੇਖਿਆ, ਸ਼ਰੀਫ ਬੰਦੇ ਨੂੰ ਐਤਕੀ ਵੋਟ ਪਾਓ ਤੇ ਕਰੋੜਾਪਤੀ ਅਰਬਾਪਤੀ ਬੰਦੇ ਤੁਹਾਡੇ ਸਾਹਮਣੇ ਬਹੁਤ ਖੜ੍ਹੇ ਹੋਣੇ। ਸਾਡੇ ਕੋਲ ਤਾਂ ਆਪਾਂ ਤੇ ਬੱਸਾਂ 'ਤੇ ਆਉਂਦੇ ਜਾਂਦੇ, ਲੋਕੀ ਸਾਨੂੰ ਬੱਸਾਂ ਦੇ ਵਿੱਚ ਟਾਂਚਾ ਕਰਦੇ ਆ ਯਾਰ ਵੀ ਤਾਂ ਇੰਨਾ ਨਾਮ ਆ ਕਿ ਗੱਡੀ ਹੈ ਨਹੀਂ, ਤੇ ਜੇ ਰੱਬ ਨੇ ਨਹੀਂ ਕਿਸਮਤ 'ਤੇ ਲਿਖੀ ਤੇ ਕੀ ਕਰੀਏ? ਕੋਈ ਸਾਨੂੰ ਦੋਸ਼ ਨਹੀਂ ਗਾ, ਆਪਾਂ ਆਮ ਇਨਸਾਨ ਤੇ ਆਮ ਆਮ ਬੰਦੇ ਆ ਜੀ।
ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਜਿਹੜਾ ਚਿਹਰਾ ਚੁਣਿਆ ਦਾ ਨਾਮ ਕੀ ਹੈ, ਨਾਮ ਦੱਸ।
ਇਹ ਸਾਡੇ ਭਾਜੀ, ਸਾਡੇ ਸ਼ਰਮਾ ਸਾਹਿਬ ਨੇ।
ਵਿਨੇ ਮਹਾਜਨ।
ਵਿਨੇ, ਸੌਰੀ, ਵਿਨੇ ਮਹਾਜਨ ਜੀ ਭਾਜੀ ਸਾਡੇ, ਰਾਤ ਹੀ ਮੁਲਾਕਾਤ ਸਾਡੀ ਹੋਈ ਹੈ ਤੇ ਆਪਾਂ ਇਹਨਾਂ ਨੂੰ, ਵਿਨੇ ਮਹਾਜਨ ਭਾਈ ਨੂੰ ਦਿਲੋਂ ਸਪੋਰਟ ਕਰਦੇ ਆ।
ਲੱਗਦਾ ਨਹੀਂ ਕਾਹਲੀ ਕਰਤੀ, ਇੱਕੋ ਰਾਤ 'ਚ ਹੀ ਚਿਹਰਾ ਚੁਣ ਲਿਆ ਤੇ?
ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਇਹ ਰੱਬ ਦੇ ਚਿਹਰੇ ਬਣਾਏ ਆ। ਦੇਖੋ, ਪਰਮਾਤਮਾ ਨੇ ਨਾ ਹਰ ਕਿਸੇ ਨੂੰ ਕਿਸੇ ਨਾ ਚੀਜ਼ ਬਣਾਇਆ ਵਾ। ਸਾਨੂੰ ਵੀ ਵੋਟਾਂ ਵਾਸਤੇ ਚੁਣਿਆ, ਅਸੀਂ ਵੋਟਾਂ ਮੰਗਣੇ ਆ।
ਚਿਹਰਾ ਮਨਹੂਸ ਜਿਹਾ ਲੱਗ ਰਿਹਾ ਜਿਹੜਾ।
ਨਹੀਂ, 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 ਇਹ ਗੱਲ ਨਹੀਂ ਹੁੰਦੀ। ਇਨਸਾਨ ਕਹਿੰਦੇ ਨਾ, ਜਾਤਾਂ ਪਾਤਾਂ ਇਹ ਜਾਨਵਰਾਂ ਦੀਆਂ, ਇਨਸਾਨ ਦੀ ਜਾਤ ਨਹੀਂ ਹੁੰਦੀ। ਡੱਡੂ ਨਾਲ ਸੱਪ ਨਹੀਂ ਮਿਲਦਾ, ਸੱਪ ਨਾਲ ਬਿੱਛੂ ਨਹੀਂ ਮਿਲਦਾ, ਕਿਰਲੀ ਨਾਲ ਹਾਥੀ ਨਹੀਂ ਮਿਲਦਾ। ਇਸ ਇਨਸਾਨ ਤੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਤੁਰੇ ਫਿਰਦੇ ਆ।
ਪਰ ਇੱਕ ਗੱਲ ਵੇਖਣ ਨੂੰ ਮਿਲੀ, ਇਸ ਟਾਈਮ ਫੁੱਲਾਂ ਨਾਲ ਸਵਾਗਤ ਕੀਤਾ ਗਿਆ, ਪਿਛਲੀ ਵਾਰੀ ਵੀ ਇਲੈਕਸ਼ਨਾਂ ਤੇ ਖੜੇ ਕੇਕ ਮਾਰ ਮਾਰ ਕੇ ਸਵਾਗਤ ਕੀਤਾ।
ਨਹੀਂ, ਮਾੜੀ ਗੱਲ। ਦੇਖੋ ਭਾਜੀ, ਜੇ ਇਹਨਾਂ ਦੇ ਵੱਜਾ ਨਾ, ਸੁੱਕਾ ਬੰਦਾ ਉਹ ਵੀ ਨਹੀਂ ਰਹਿਣਾ। ਦੇਖੋ, ਪਿਓ ਹੁੰਦਾ ਤੇ ਮੁੰਡਾ ਹੁੰਦਾ, ਤੇ ਸ਼ੇਰ ਨੂੰ ਸਵਾ ਸ਼ੇਰ ਕਿਤੇ ਨਾ ਕਿਤੇ ਟੱਕਰ ਜਾਂਦਾ, ਠੀਕ ਆ। ਉਹਨੇ ਸਾਡੇ ਮਾਰਿਆ, ਕਿਉਂਕਿ ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ। ਜੇ ਮੰਨ ਲਓ ਹੁਣ ਅੱਜ ਸਾਡੇ ਨਾਲ ਇੱਦਾਂ ਕਰ ਰਹੇ ਕਿ ਕਰਨ ਖਾਂ ਨਰਿੰਦਰ ਮੋਦੀ ਸਾਹਿਬ ਨਾਲ, ਕਰਨ ਖਾਂ ਕਿਤੇ ਭਗਵੰਤ ਮਾਨ ਨਾਲ।
ਘੋੜੀ ਤੇ ਚੜਾਇਆ ਗਿਆ, ਇਸ ਵਾਰ ਵੀ ਕਿਸੇ ਚੀਜ਼ ਤੇ ਚੜਾਇਆ ਜਾਏਗਾ?
ਇੱਦਾਂ ਨਹੀਂ ਹੁੰਦਾ, ਮਜ਼ਾਕ ਨਹੀਂ, ਮਜ਼ਾਕ ਆਪਣੀ ਹੱਦ ਤੱਕ ਰਹਿਣਾ ਚਾਹੀਦਾ। ਇੱਦਾਂ ਦਾ ਨਹੀਂ ਕਿ ਕੱਲ੍ਹ ਨੂੰ ਕੋਈ ਬੰਦਾ ਤੁਹਾਡਾ ਖੁਦਕੁਸ਼ੀ ਕਰ ਲਵੇ।
ਹਰ ਇੱਕ ਬੰਦੇ ਦੇ ਅੰਦਰ ਇਨਸਾਨੀਅਤ ਆ ਯਾਰ। ਅਗਲਾ ਸੋਚਦਾ ਯਾਰ ਕਿ ਮੈਂ ਕੀ, ਸਾਨੂੰ ਲੋਕੀ ਬੜਾ ਕਰਦੇ।
ਪਿਛਲੇ ਸਾਲ ਨਾ ਘੋੜੀ ਤੇ ਚੜਾ ਕੇ ਵੋਟਾਂ ਮੰਗੀਆਂ ਗਈਆਂ, ਇਸ ਟਾਈਮ ਹਾਥੀ ਤੇ ਚੜਾ ਹੁੰਦਾ ਕਿ ਨਹੀਂ?
ਮੈਂ ਤੁਹਾਨੂੰ ਦੱਸਦਾ, ਮੇਰੇ ਘਰ ਮੈਂ ਨਾ ਸ਼ਕਤੀਮਾਨ ਡਰੈਸ ਪਾ ਕੇ ਘੁੰਮਣ ਡਿਆ, ਮੈਨੂੰ ਤੇ ਮੇਰੀ ਗੱਲ ਤਾਂ ਸੁਣ ਲਓ ਪਹਿਲਾਂ।
ਇਸ ਟਾਈਮ ਸ਼ਕਤੀਮਾਨ ਬਣਾ ਕੇ ਵੋਟਾਂ ਮੰਗੀਆਂ
ਇੱਕ ਮਿੰਟ।
ਜੀ ਜੀ ਮਾਨ ਸਾਹਿਬ, ਤੁਹਾਡੇ ਨਾਲ ਗੱਲ ਕਰਾਂ।
ਉਹ ਸਰ, ਸਰ, 2 ਮਿੰਟ, 2 ਮਿੰਟ। ਚਲੋ ਜਵਾਬ ਲਓ, ਜਵਾਬ ਲਓ, ਜਵਾਬ ਲਓ। ਨਹੀਂ, ਜਵਾਬ ਲਓ ਜੀ।
ਤੁਹਾਡੇ ਨਾਲ ਗੱਲ।
ਸ਼ਕਤੀਮਾਨ ਡਰੈਸ ਪਾ ਕੇ ਘੁੰਮਣ ਡਿਆ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਗੱਲ ਸੁਣੋ ਭਾਜੀ, ਮੈਂ ਕਿੰਨਾ ਪੜ੍ਹੇ? ਕਹਿੰਦਾ ਮੈਂ ਡਬਲ ਬੀਏ ਕੀਤੀ ਆ। ਮੈਂ ਕਿਹਾ ਤੂੰ ਡਬਲ ਬੀਏ ਕਰਕੇ ਆ ਸਰੋਪਾ ਕਿਹਦਾ ਪਾ ਕੇ ਘੁੰਮਣ ਡਿਆ? ਇਹ ਤੇਰੇ ਕਰਨ ਦੇ ਕੰਮ ਵਾ? ਜੇ ਤੇਰੇ ਕੰਮ ਕਰਨ ਦੇ, ਤੇਰੇ ਇਸ ਕੰਮ ਕਰਦੇ ਕੰਮ ਕਰ ਤੇ ਫਿਰ ਲੱਖ ਲਾਹਨਤ ਆ ਸਾਡੇ। ਮੇਰੇ ਸ਼ਕਤੀਮਾਨ ਡਰੈਸ ਤੈਨੂੰ ਕੀ ਕਹਿੰਦੀ ਆ? ਤੂੰ ਬੀਏ ਕੀਤੀ, ਕਿਸੇ ਨੇ ਡਬਲ ਬੀਏ ਕੀਤੀ, ਕੋਈ 16 ਪੜ੍ਹਿਆ, ਕੋਈ 17 ਪੜ੍ਹਿਆ, ਕੋਈ ਵੱਧ ਪੜ੍ਹਿਆ, ਕੋਈ ਐਜੂਕੇਸ਼ਨ ਆ, ਕੋਈ ਕੁਛ ਵਾ। ਤੁਸੀਂ ਸਰੋਪੇ ਪਾ ਕੇ ਕਿੰਨਾਂ ਦੇ ਘੁੰਮਣ ਡੇ ਹੋ? ਤੇ ਤੁਹਾਡੇ ਵਿੱਚ ਲਿਖਿਆ ਕਿਤੇ ਵੀ ਤੁਸੀਂ ਕਰਨਾ?
ਇਹ ਸ਼ਕਤੀਮਾਨ ਦੀ ਡਰੈਸ ਪਾ ਕੇ ਮੈਂ ਸ਼ਕਤੀਸ਼ਾਲੀ ਤੁਸੀਂ ਪਾਓਗੇ?
ਨਹੀਂ, ਇਹ ਨਹੀਂ ਕਹੋ, ਮੈਂ ਪਾਉਂਗਾ। ਮੈਨੂੰ ਸ਼ਰਮ ਨਹੀਂ ਆਉਂਦੀ। ਮੈਂ ਆਪਣੇ ਧਿਆਨ, ਮੈਂ ਆਪਣਾ ਸੱਚਾ ਰੱਬ, ਮੈਂ ਦੇਖੋ ਸੱਚੇ ਰੱਬ ਨੂੰ ਮੰਨ ਕੇ ਕਰਦਾ। ਮੈਂ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕਰਦਾ। ਲੋਕ ਹੱਸਣ, ਨੱਚਣ, ਨਾ ਹੱਸਣ, ਕੋਈ ਗੱਲ ਨਹੀਂ ਯਾਰ।
ਕਿਹੜੇ ਕਿਹੜੇ ਸ਼ਹਿਰ ਤੋਂ ਉਮੀਦਵਾਰ ਆਪਣੇ ਖੜੇ ਕਰ ਰਹੇ ਹੋ?
13 ਦੇ 13 ਕੈਂਡੀਡੇਟ ਖੜੇ ਕੀਤੇ ਜੀ। ਇੱਕ ਬੇਗਮਪੁਰਾ ਪਾਰਟੀ ਸਾਂਝਾ ਫਰੰਟ ਹੈ, ਇੱਕ ਹੈਗਾ National of India Party. National of India Party ਸਾਡੀ ਜਿਹੜੀ ਆ ਉਹ ਪੂਰੇ ਵਰਲਡ ਵਿੱਚ ਆ ਔਰ ਬੇਗਮਪੁਰਾ ਸਾਂਝਾ ਫਰੰਟ ਵਰਲਡ ਤੇ। ਮੈਂ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਬੰਦੇ ਪੜ੍ਹੇ ਲਿਖੇ ਸਰੋਪਾ ਪਾ ਕੇ ਘੁੰਮਦੇ, ਉਹਨਾਂ ਦੇ ਨਾਮ ਦੇ ਬੈਨਰ ਪਾ ਕੇ ਘੁੰਮਦੇ ਆ, ਪਾਰਟੀਆਂ ਦੇ ਨਾਮ ਦੇ ਬੈਨਰ ਪਾ ਕੇ ਘੁੰਮਦੇ ਆ, ਬਈ ਉਹ ਕੀ ਹੈ? ਉਹ ਕੀ ਹੈ? ਕੋਈ ਗੱਲ ਥੋੜੀ ਹੈਗੀ ਹੈ।
ਇੱਕ ਗਾਣਾ ਸੁਣਾ ਦਿਓ ਸਾਡੇ ਦਰਸ਼ਕਾਂ ਨੂੰ, ਜਿਹੜਾ ਤੁਹਾਡਾ ਫਿਲਮ ਆ ਰਹੀ, ਉਹ ਗਾਣਾ ਇੱਕ ਵਾਰ ਜ਼ਰੂਰ ਸੁਣਾ ਦਿਓ।
ਇੱਕ ਸਰ, ਇੱਕ ਮਿੰਟ, ਭਾਜੀ, ਭਾਜੀ, ਉਹਨੂੰ ਸੌ ਆਉਣ, ਉਹਨੂੰ ਸੌ, ਹੱਸਿਓ ਨਾ 2 ਮਿੰਟ। ਇੱਕ ਗੱਲ ਇੱਕ ਯਾਰ ਕੱਢ ਦੇ ਯਾਰ ਬੰਦੇ ਬਾਹਰ, ਯਾਰ ਕੱਢ ਦੇ ਬੰਦੇ ਬਾਹਰ, ਯਾਰ ਕੱਢ ਦੇ, ਨਹੀਂ ਮੁੜਦੇ ਯਾਰ। ਉਹ ਮੈਂ ਕਿਹਾ 2 ਮਿੰਟ ਸੁਣ ਲਓ ਆਰਾਮ ਨਾਲ। ਉਹ ਸੁਣਨ ਵਾਲੀ ਗੱਲ ਤਾਂ ਦੱਸਣ ਲੱਗਾ ਗੱਲ। ਉਹਨੂੰ ਆਪਣੀ ਮਾਂ ਪਿਓ ਦੀ ਸਹੁੰ ਲੱਗੇ ਜਿਹੜਾ ਬੋਲੇ ਬਸ।
ਨੀਟੂ ਭਾਜੀ, ਆਪਣਾ ਗਾਣਾ ਜ਼ਰੂਰ ਸੁਣਾ ਦਿਓ, ਸਾਡੇ ਵੀਰਾਂ ਨੂੰ ਪਤਾ ਲੱਗੇ ਕਿ ਨੀਟੂ ਭਾਈ ਦਾ ਵੀ ਗਾਣਾ ਜਾਂ ਫਿਲਮ ਆ ਰਹੀ ਹੈ।
ਦੇਖੋ ਭਾਜੀ, ਜਿੱਦਣ ਪੇਪਰ ਭਰਨੇ ਆ ਨਾ, ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਦੇ ਵਿੱਚ ਮੈਂ ਆਲਰੇਡੀ ਮੰਤਰੀ ਆ, ਠੀਕ ਹੈ ਜੀ। ਮੈਂ ਆਪਣੇ ਨੂੰ ਹਜੇ ਵੀ ਡਾਊਨ ਟੂ ਅਰਥ ਮੰਨਦਾ ਪਿਆ। ਮੈਂ ਉਹਨਾਂ ਤੋਂ ਪੈਸੇ ਲੈ ਕੇ ਫਿਲਮ ਕੀਤੀ ਹੈ, ਬਲਕਿ ਫ੍ਰੀ ਨਹੀਂ ਕੀਤੀ ਕਿ ਕੋਈ ਵੱਡਾ ਫਿਲਮ ਦਾ ਬੰਦਾ ਉਦੋਂ ਦੌੜ ਜਾਂਦਾ। ਮੈਂ ਪੈਸੇ ਲੈ ਕੇ ਕੀਤੀ ਕਿਉਂਕਿ ਇਲੈਕਸ਼ਨਾਂ ਵਾਸਤੇ ਮੇਰੇ ਕੋਲ ਪੈਸੇ ਨਹੀਂ ਹੈਗੇ ਸੀ, ਠੀਕ ਹੈ। ਔਰ ਇਹ ਮੈਂ ਤੁਹਾਨੂੰ ਗੱਲ ਦੱਸਾਂ, ਮੇਰੀ ਤੇ ਭਾਬੀ ਚੁੰਮੇ ਦੀ ਫਿਲਮ ਆ ਰਹੀ ਹੈ ਜਿਹੜੀ, ਉਹਦਾ ਨਾਂ ਹੈਗਾ ਨਮੂਨੇ। ਉਹ 'ਚ ਘੁੱਗੀ ਭਾਜੀ, ਸਾਰੇ ਵੱਡੇ ਵੱਡੇ ਕਲਾਕਾਰ ਨੇ।
ਵਿਨੇ ਜੀ ਨੂੰ ਵੀ ਦੇ ਰਹੇ ਹੋ ਵਿੱਚ?
ਨਹੀਂ, ਮੈਂ ਪਹਿਲਾਂ ਮੇਰੀ ਗੱਲ ਸੁਣੋ। ਉਹਦੇ ਵਿੱਚ ਇਦਾਂ ਵਾ, ਜੇ ਜਿੰਦਾ ਹੰਸਾ ਉਹ ਭਾਬੀ ਚੁੰਮੇ ਦਾ ਪਿਓ ਬਣਿਆ ਤੇ ਮੈਂ ਉਹਦਾ ਘਰ ਵਾਲਾ ਬਣਿਆ। ਉਹਦੇ ਵਿੱਚ ਸਾਡਾ ਗਾਣਾ ਵਾ, ਤਹਿਸੀਲਦਾਰ ਸਾਹਿਬ ਨੇ ਗਾਣਾ ਲਿਖਿਆ ਵਾ, ਤੂੰ ਗੁੜ ਤੇ ਮੈਂ ਪੱਤੀ, ਜੋੜੀ ਚਾਹ ਵਾਂਗੂ ਪੱਕੀ, ਬਾਪੂ ਪਾਈ ਬੈਠਾ ਪੰਗੇ, ਪੈਸਾ 10 ਲੱਖ ਮੰਗੇ, ਮੇਰਾ ਫਿਕਰਾਂ ਚ ਲੰਘੇ ਹਰ ਇੱਕ ਸਾਹ ਨੀ ਕੁੜੀਏ, ਪੈਸੇ ਧੇਲੇ ਦਾ ਨੀ ਹੁੰਦਾ ਇੰਤਜ਼ਾਮ। ਉਹ ਚ ਹੀਰੋ ਮੈਂ ਵਾਂ ਜੀ।
ਉਹ ਫਿਲਮ ਦੇ ਵਿੱਚ ਹੀਰੋ ਮੈਂ ਵਾਂ ਤੇ ਜੀ ਜਿਹੜੀ ਆ ਨੀ ਮੈਂ ਸੱਸ ਕੁੱਟਣੀ ਪਾਰਟ 2 ਆ, ਇਹਦੇ ਵਿੱਚ ਆਲਰੇਡੀ ਮੈਂ ਮੰਤਰੀ ਹਾਂ ਜੀ। ਤੇ ਬਹੁਤ ਛੇਤੀ ਤੁਹਾਡੇ ਸਾਹਮਣੇ ਵਿਨੇ ਮਹਾਜਨ ਭਾਜੀ ਸਾਡੇ ਸੀਟ ਜਿੱਤ ਕੇ ਆਉਣਗੇ ਤੇ ਅਸੀਂ ਤਹਿ ਦਿਲੋਂ ਬਟਾਲੇ ਵਾਸੀਆਂ ਦਾ ਸਵਾਗਤ ਕਰਾਂਗੇ।
ਨੀਟੂ ਜੀ, ਇੱਕ ਲਾਸਟ ਗੱਲ ਦੱਸ ਦਿਓ, ਇਲੈਕਸ਼ਨ ਲੜਨ ਲੱਗੇ ਪੈਸੇ ਲੱਗਦੇ ਨੇ ਤੇ ਵਿਨੇ ਮਹਾਜਨ ਸਰ ਸਪੋਰਟ ਪੂਰੀ ਕਰ ਰਹੇ ਹੋ?
ਦਿਲ ਦਰਿਆ, ਆਹ ਦੇਖੋ ਭਰਾ, ਸਾਰੇ ਭਰਾ ਖੜੇ ਆ, ਸਾਰੇ ਪੈਸੇ ਦੇਣਗੇ।
ਵਿਨੇ ਮਹਾਜਨ ਨਾਲ ਵੀ ਗੱਲਬਾਤ ਜ਼ਰੂਰ ਕਰ ਲੈਂਦੇ ਆ, ਵਿਨੇ ਮਹਾਜਨ ਨੂੰ ਵੀ ਗੱਲਬਾਤ ਜ਼ਰੂਰ ਪੁੱਛਦੇ ਆ, ਵਿਨੇ ਮਹਾਜਨ ਨਾਲ ਗੱਲਬਾਤ ਕਰਦੇ। ਵਿਨੇ ਮਹਾਜਨ ਜੀ, ਇਲੈਕਸ਼ਨ ਲੜ ਰਹੇ, ਫਿਰ ਕਿੱਦਾਂ ਲੱਗ ਰਿਹਾ Batala ਤੋਂ? ਨੀਟੂ ਸ਼ਟਰਾਂ ਵਾਲੇ ਪਹੁੰਚੇ ਨੇ ਤੁਹਾਡੇ ਕੋਲ, ਕਿੱਦਾਂ ਲੱਗ ਰਿਹਾ ਵਿਨੇ ਮਹਾਜਨ ਜੀ?
ਵਧੀਆ, ਵਧੀਆ, ਵਧੀਆ।
ਤੇ ਫਿਰ ਇਲੈਕਸ਼ਨ ਫਿਰ ਪੂਰੀ ਜ਼ੋਰਾਂ ਨਾਲ ਲੜੇ ਜਾਣਗੇ? ਵਿਨੇ ਜੀ, ਇਲੈਕਸ਼ਨ ਲੜੇ ਜਾਣਗੇ ਪੂਰੇ ਜ਼ੋਰਾਂ ਨਾਲ? ਨੀਟੂ ਜੀ ਨੂੰ ਜਿਤਾ ਕੇ ਐਮਪੀ ਇਲੈਕਸ਼ਨ ਭੇਜੋਗੇ?
ਮੈਂ ਕਿਹਾ ਦੇਖਣੇ ਕੀ ਕਰਨਾ ਹੈਗਾ।
ਕਨਫਿਊਜ਼ ਲੱਗ ਰਿਹਾ ਅੱਜ ਬੜਾ।
ਕਨਫਿਊਜ਼ ਨਹੀਂ ਹੈਗਾ, ਦੇਖਣੇ ਕੀ ਕਰਨਾ।